ਅੱਜ Saint Soldier Group of School ਦੀ ਤੀਸਰੀ ਬ੍ਰਾਂਚ ਹੈ ਅ, ਸੇਂਟ ਸੋਲਜਰ ਐਲੀਟ ਕੈਂਬਰਿਜ ਸਕੂਲ ਜਿਹਦਾ ਉਦਘਾਟਨ ਹੋਇਆ ਹੈ। ਅ, ਛੇ ਮਾਰਚ ਨੂੰ ਇਹਦਾ ਨੀਂਹ ਪੱਥਰ ਰੱਖਿਆ ਗਿਆ ਸੀਗਾ ਔਰ ਅੱਜ ਇਸ ਬਿਲਡਿੰਗ ਦਾ ਉਦਘਾਟਨ ਕੀਤਾ ਗਿਆ ਹੈ। ਔਰ ਮੈਂ ਬਾਬਾ ਪਰਮਾਨੰਦ ਜੀ ਦਾ, ਅ, ਹੋਰ ਵੀ ਜਿਹੜੇ ਸਾਰੇ ਡਿਗਨਿਟਰੀ ਆਏ ਨੇ, ਕੁੰਵਰ ਜੀ ਦਾ, ਅ, ਰਾਜਕੁਮਾਰ ਵੇਰਕਾ ਜੀ ਦਾ, ਅ, ਹੋਰ ਵੀ ਬਹੁਤ ਸਾਰੇ ਅ, ਅੰਮ੍ਰਿਤਸਰ ਦੀ ਕਰੀਮ ਆਈ ਹੈ, ਸਭ ਦਾ ਬਹੁਤ ਬਹੁਤ ਧੰਨਵਾਦ ਕਰਦਾ ਕਿ ਉਹਨਾਂ ਨੇ ਸਾਨੂੰ ਅ, ਆਸ਼ੀਰਵਾਦ ਦਿੱਤਾ ਹੈ ਔਰ ਅਸੀਂ ਇਸ ਅ, ਆਸ਼ੀਰਵਾਦ ਸਦਕਾ ਕਾਮਯਾਬ ਹੋਵਾਂਗੇ ਕਿ ਜਿਹੜੀ ਕੁਆਲਿਟੀ ਐਜੂਕੇਸ਼ਨ ਦੀ ਅਸੀਂ ਗੱਲ ਕਰਦੇ ਹਾਂ, ਜਿਹੜੀ ਅਸੀਂ ਜੰਡਿਆਲਾ ਗੁਰੂ ਚੋਂ ਬੱਚੇ ਪੈਦਾ ਕੀਤੇ ਆ, ਉਹੋ ਜਿਹੀ ਕੁਆਲਿਟੀ ਐਜੂਕੇਸ਼ਨ, ਬਹੁਤ ਵਧੀਆ ਕੁਆਲਿਟੀ ਐਜੂਕੇਸ਼ਨ ਇੱਥੇ ਪੈਦਾ ਕਰਕੇ ਦਿਆਂਗੇ।
ਸਰਹੱਦੀ ਇਲਾਕੇ ਦੇ ਵਿੱਚ ਕਾਫੀ ਸਕੂਲ ਨੇ, ਤੁਹਾਡਾ ਵੱਖਰਾ ਕੀ ਪ੍ਰੋਜੈਕਟ ਹੈ ਜੀ?
ਅਸੀਂ ਸਾਰੇ ਸਕੂਲ ਚੰਗੇ ਵੈਸੇ। ਅਸੀਂ ਆਪਣੇ ਤੌਰ ਤੇ ਜੋ ਕਰਦੇ ਹਾਂ ਕਿ ਅਸੀਂ ਇੱਕ ਤੇ ਲੋਕਾਂ ਦਾ ਬੋਝ ਘਟਾਵਾਂਗੇ, ਅਸੀਂ ਟਿਊਸ਼ਨ ਤੋਂ ਲੋਕਾਂ ਨੂੰ ਬਚਾਵਾਂਗੇ, ਬੱਚਿਆਂ ਦੇ ਬੈਗ ਇੱਥੇ ਰਹਿਣਗੇ, ਡੇ ਬੋਰਡਿੰਗ ਸਕੂਲ ਹੋਏਗਾ, ਬੱਚੇ ਬੈਗ ਲੈ ਕੇ ਨਹੀਂ ਆਉਣਗੇ, ਬੱਚੇ ਕਿੱਟ ਬੈਗ ਲੈ ਕੇ ਆਉਣਗੇ, ਜੋ ਟਿਫਨ ਹੋਏਗਾ, ਪਾਣੀ ਹੋਏਗਾ, ਦੋ ਚਾਰ ਬੁੱਕਸ ਹੋਣਗੀਆਂ, ਬਾਕੀ ਸਾਰੀਆਂ ਬੁੱਕਸ ਇੱਥੇ ਰਹਿਣਗੀਆਂ। ਅਸੀਂ ਇੱਥੇ ਬੱਚਿਆਂ ਨੂੰ ਤਿਆਰੀ ਕਰਾ ਕੇ ਭੇਜਾਂਗੇ।
ਹਰ ਕਿਸੇ ਮਾਪੇ ਦੀ ਜੀ ਇਹ ਖੁਆਇਸ਼ ਹੁੰਦੀ ਹੈ ਆਪਣੇ ਬੱਚੇ ਨੂੰ ਕੁਆਲਿਟੀ ਐਜੂਕੇਸ਼ਨ ਦਈਏ, ਪਰ ਉਹਨਾਂ ਦੀ ਕੁਆਲਿਟੀ ਐਜੂਕੇਸ਼ਨ ਉਹਨਾਂ ਦੇ ਹ- ਅ, ਹੁੰਦੀ ਨਹੀਂ ਗੀ, ਹਨਾ, ਪਹੁੰਚ ਨਹੀਂ ਹੁੰਦੀ, ਮਹਿੰਗੀ ਬਹੁਤ ਹੈ ਕੁਆਲਿਟੀ ਐਜੂਕੇਸ਼ਨ। ਕੀ ਕਹੋਗੇ?
ਅਸੀਂ ਤੁਸੀਂ ਕੈਂਬਰਿਜ ਸਕੂਲ ਜਿਹੜੀ ਫੀਸ ਹੈ ਉਹਨੂੰ ਅ, ਅ, ਵੇਖੋਗੇ ਤੇ ਸਾਡੇ ਸਕੂਲ ਫੀਸ ਵੇਖੋਗੇ ਤੇ ਉਹਦੇ ਨਾਲੋਂ ਹਾਫ ਹੈ। ਅਸੀਂ ਉਸ ਹਾਫ ਫੀਸ ਵਿੱਚ ਵੀ ਉਹ ਕੁਆਲਿਟੀ ਐਜੂਕੇਸ਼ਨ ਦਿਆਂਗੇ। ਏ ਆਈ ਤੋਂ, ਰੋਬੋਟਿਕ ਤੋਂ ਸ਼ੁਰੂ ਕਰਾਂਗੇ, ਥੱਲੇ ਬੱਚੇ ਨੂੰ ਲੈਬ ਦਿਆਂਗੇ। ਤੁਸੀਂ ਹੁਣੇ ਤੁਸੀਂ ਦੇਖੋਗੇ ਅੰਦਰ ਵੜ ਕੇ ਕਿ ਅਸੀਂ ਮਾਈਂਡ ਲੈਬ ਪਹਿਲਾਂ ਤਿਆਰ ਕੀਤੀ ਹੈ, ਕਲਾਸਰੂਮ ਬਾਅਦ 'ਚ ਤਿਆਰ ਕੀਤੇ ਆ ਕਿ ਜਿਹੜਾ ਬੱਚਾ ਆਏਗਾ ਉਹ ਪਹਿਲਾਂ ਮਾਈਂਡ ਲੈਬ ਜਾਏਗਾ, ਉੱਥੋਂ ਬੱਚਾ ਸਿੱਖੇਗਾ ਕਿ ਕੀ ਉਹਨੂੰ ਕਰਨਾ ਚਾਹੀਦਾ, ਉਹ ਤੋਂ ਬਾਅਦ ਉਹ ਪੜ੍ਹੇਗਾ।
ਸਰਹੱਦੀ ਇਲਾਕੇ ਦੇ ਲੋਕਾਂ ਨੂੰ ਕੋਈ ਖਾਸ ਸਹੂਲਤ ਦਿੱਤੀ ਗਈ ਤੁਹਾਡੇ ਵੱਲੋਂ ਜੀ?
ਹਾਂ, ਜਿਹੜੇ ਬੱਚੇ ਅ, ਕੋਈ ਫਾਦਰਲੈਸ ਬੱਚੇ ਹੋਣਗੇ ਉਹਨਾਂ ਦੀ ਹੈਲਪ ਕਰਾਂਗੇ। ਜਿਹੜੇ ਬੱਚੇ ਨਹੀਂ ਪੇ ਕਰ ਸਕਦੇ ਪਰ ਬੱਚਾ ਬਹੁਤ ਵਧੀਆ ਹੈ, ਉਹਦੀ ਵੀ ਮਦਦ ਕਰਾਂਗੇ। ਹਰ ਬੱਚੇ ਦੀ ਮਦਦ ਕਰਨ ਦੀ ਕੋਸ਼ਿਸ਼ ਕਰਾਂਗੇ।
ਹੁਣ ਤੱਕ ਤੁਹਾਡੇ ਸਕੂਲ ਤੋਂ ਕਿੰਨੇ ਕੁ ਬੱਚਿਆਂ ਦਾ ਭਵਿੱਖ ਜਿਹੜਾ ਸੁਨਹਿਰੀ ਬਣ ਚੁੱਕਾ, ਕਿੱਥੇ ਕਿੱਥੇ ਪਹੁੰਚੇ ਨੇ ਜੀ?
ਅਣਗਿਣਤ ਬੱਚੇ ਜਿਹੜੇ ਆ ਮੇਰੇ ਸਕੂਲ ਚੋਂ ਨਿਕਲੇ ਆ। ਇੰਡੀਆ ਦਾ ਟੌਪ ਦਾ ਪਲੇਅਰ ਹੈ ਹਰਮਨਪ੍ਰੀਤ ਸਿੰਘ, ਜਿਹੜਾ ਇੰਡੀਆ ਦਾ ਹਾਕੀ ਦਾ ਪਲੇਅਰ ਹੈ, ਉਹਦਾ ਕੈਪਟਨ ਹੈ। ਅਰਜਨ ਅਵਾਰਡੀ ਹੈ, top most scorer of the world ਹੈ, ਉਹ ਮੇਰੇ ਸਕੂਲ ਦੀ ਦੇਣ ਹੈ। ਮੈਂ ਆਸਦੀਪ ਸਿੰਘ ਜੱਜ ਆ, ਮੇਰੇ ਸਕੂਲ ਦੀ ਦੇਣ ਆ। ਕਈ ਪੁਲਿਸ ਅਫਸਰ ਨੇ ਡਾਇਰੈਕਟ ਭਰਤੀ ਹੋਏ ਜਿਹੜੇ, ਉਹ ਮੇਰੇ ਕੋਲ ਅ, ਲੜਕੀਆਂ ਨੇ। ਲਾਸਟ ਤੇ ਦੋ ਹਜ਼ਾਰ ਤੇਈ ਦੇ ਵਿੱਚ ਸਾਡੀ ਇੱਕ ਕੁੜੀ ਤਹਿਸੀਲਦਾਰ ਬਣੀ ਹੈ, ਦੋ ਕੁੜੀਆਂ ਡੀਏ ਬਣੀਆਂ ਹੈ, ਇੱਕ ਮੁੰਡਾ ਅ, ਜਿਹੜਾ ਹੈ ਉਹ ਅ, ਚੁਣਿਆ ਗਿਆ ਹੈ, ਲਾ ਅਫਸਰ ਚੁਣਿਆ ਗਿਆ ਹੈ। ਛੱਬੀ ਤੋਂ ਵੱਧ ਡਾਕਟਰ ਅਸੀਂ ਪੈਦਾ ਕੀਤੇ ਆ, ਸੈਂਕੜੇ ਇੰਜੀਨੀਅਰ ਪੈਦਾ ਕੀਤੇ ਆ। ਔਰ ਅਸੀਂ ਇਸ ਇਲਾਕੇ 'ਚ ਆਏ ਹਾਂ ਔਰ ਇਹ ਇਲਾਕੇ ਦੇ ਲੋਕਾਂ ਨਾਲ ਕਮਿਟਮੈਂਟ ਕਰਦੇ ਹਾਂ ਕਿ ਜੰਡਿਆਲੇ ਨਾਲੋਂ ਇਹਨੂੰ ਉੱਪਰ ਲੈ ਕੇ ਜਾਵਾਂਗੇ, ਉਹ ਵਧੀਆ ਕੁਆਲਿਟੀ ਪੈਦਾ ਕਰਾਂਗੇ।
ਸਕੂਲ ਅਸੀਂ ਬਾਅਦ ਚ ਬਣਾਇਆ। ਤੁਸੀਂ ਗਰਾਊਂਡਾਂ ਸਾਡੀਆਂ ਦੇਖੋ, ਗਰਾਊਂਡਾਂ ਪਹਿਲਾਂ ਤਿਆਰ ਕੀਤੀਆਂ। ਫੁੱਟਬਾਲ ਦੀ ਗਰਾਊਂਡ ਹੈ, ਹਾਕੀ ਦੀ ਗਰਾਊਂਡ ਹੈ, ਕ੍ਰਿਕਟ ਦੀ ਗਰਾਊਂਡ ਹੈ। ਵੱਡੀਆਂ ਗਰਾਊਂਡਾਂ ਇਹ ਹੁੰਦੀਆਂ, ਬਾਕੀ ਸਾਰੀਆਂ ਛੋਟੀਆਂ ਗਰਾਊਂਡਾਂ। ਔਰ ਹਰ ਪ੍ਰਕਾਰ ਦੀ ਜਿਹੜੀ ਬੱਚੇ ਨਿੱਕੇ ਨੂੰ ਵੀ ਲੋੜ ਹੈ ਜਿਮਨਾਸਟਿਕ ਦੀ, ਉਹਨੂੰ ਲੋੜ ਹੈ ਸਕੇਟਿੰਗ ਦੀ, ਉਹਨੂੰ ਲੋੜ ਹੈ ਕਰਾਟੇ ਦੀ, ਹਰ ਪ੍ਰਕਾਰ ਦੀ ਜਿਹੜੀ ਗੇਮ ਹੈ ਉਹਦਾ ਅਸੀਂ ਪ੍ਰੋਵੀਜ਼ਨ ਰੱਖਿਆ।
ਐਡਮਿਸ਼ਨ ਦਾ ਕੀ ਸਮਾਂ ਰੱਖਿਆ ਜੀ? ਕਦੋਂ ਤੋਂ ਸਟਾਰਟ ਕਰ ਦਿੱਤੀ ਹੈ ਜੀ?
ਐਡਮਿਸ਼ਨ ਅਸੀਂ ਚਾਲੂ ਕਰਤੀ ਹੈ, ਬੱਚੇ ਚਾਲੂ ਹੋਣੇ ਸ਼ੁਰੂ ਹੋ ਗਏ ਆ।
ਕਿਹੜੀ ਕਿਹੜੀ ਜੀ?
ਤੇ ਮਤਲਬ ਜਿਵੇਂ ਜਿਵੇਂ ਬੱਚੇ ਆਈ ਜਾਣਗੇ, ਪਹਿਲੀ ਅ, ਫੈਬਰੀ ਤੋਂ ਅਸੀਂ ਨਰਸਰੀ ਕਲਾਸ ਜਿਹੜੀ ਹੈ ਉਹ ਚਾਲੂ ਕਰਨੀ ਹੈ। ਔਰ ਮਾਰਚ ਦੇ ਵਿੱਚ, I think in the first week of March, ਅਸੀਂ ਕਾਰਨੀਵਲ ਕਰਾਵਾਂਗੇ, ਇੱਕ ਬੜਾ ਵੱਡਾ ਮੇਲਾ ਕਰਾਵਾਂਗੇ ਔਰ ਉਹਦੇ ਵਿੱਚ ਸਾਰੇ ਜਿਹੜਾ ਇਲਾਕਾ ਉਹ ਤੁਹਾਨੂੰ ਹੀ ਸੱਦਾ ਦਿਆਂਗੇ ਵੀ ਆਓ, ਸਾਡੇ ਬੱਚਿਆਂ ਦਾ ਪੋਟੈਂਸ਼ੀਅਲ ਵੇਖੋ। ਉਹ 'ਚ ਬੱਚੇ ਆਪਣਾ ਪੋਟੈਂਸ਼ੀਅਲ ਸ਼ੋਅ ਕਰਨਗੇ ਕਿ ਵਟ ਵੀ ਆਰ।
ਵੀ ਮੈਂ ਸਮਝਦਾ ਕਿ ਮੈਂ ਤੇ ਧੰਨਵਾਦ ਕਰਨਾ ਚਾਹੁੰਦਾ ਹਾਂ ਪਹਿਲੇ ਤੇ ਸਾਹਿਬ ਮੰਗਲ ਸਿੰਘ ਜੀ ਦਾ ਔਰ ਸਾਰੇ ਸ- ਬਾਬਾ ਪਰਮਾਨੰਦ ਜੀ ਨੇ ਅੱਜ ਇਹ ਜਿਹੜਾ ਹੈ ਉਹ ਉਦਘਾਟਨ ਕੀਤਾ ਹੈ। ਔਰ ਇਹ ਜਿਹੜਾ ਸਕੂਲ ਹੈ, ਮੈਂ ਸਮਝਦਾ ਕਿ ਇਹ ਗਰੀਬਾਂ ਵਾਸਤੇ ਸਕੂਲ ਹੈ। ਔਰ ਮੈਂ ਹੁਣੇ ਭਾਟੀਆ ਜੀ ਕਹਿ ਰਹੇ ਸੀ ਕਿ ਇਹ ਸਕੂਲ ਵਾਸਤੇ ਖਾਸ ਤੌਰ ਤੇ ਇਸ ਇਲਾਕੇ ਵਾਸਤੇ ਅੱਧੀ ਫੀਸ ਕੀਤੀ ਗਈ ਹੈ। ਮੈਂ ਸਮਝਦਾ ਕਿ ਜਿਹੜੀ ਸਿੱਖਿਆ ਦਾ ਦਾਨ ਹੈ, ਦੁਨੀਆ ਦਾ ਸਭ ਤੋਂ ਮਹੱਤਵਪੂਰਨ ਦਾਨ ਹੈ ਔਰ ਹਮੇਸ਼ਾ ਐਜੂਕੇਸ਼ਨ ਦਾਨ ਦੀ ਤਰ੍ਹਾਂ ਵੰਡੀ ਜਾਂਦੀ ਹੈ ਔਰ ਉਹਨੂੰ ਸਿੱਖਿਆ ਨੂੰ ਵੰਡਿਆ ਜਾਂਦਾ ਹੈ। ਔਰ ਮੈਂ ਧੰਨਵਾਦ ਕਰਦਾ, ਮੈਂ ਜੰਡਿਆਲਾ ਵੀ ਵਿਜ਼ਿਟ ਕੀਤਾ ਹੋਇਆ ਹੈ ਔਰ ਸੇਂਟ ਸੋਲਜਰ ਕੈਮਬ੍ਰਿਜ ਸਕੂਲ ਨੂੰ ਇੱਥੇ ਖੋਲ੍ਹਣਾ, ਰਾਮ ਤੀਰਥ ਰੋਡ ਤੇ ਬ੍ਰਾਂਚ ਨੂੰ, ਜਿੱਥੇ ਬਹੁਤ ਪਿਛੜਾ ਏਰੀਆ ਹੈ, ਜਿੱਥੇ ਅੱਜ ਦੀ ਜ਼ਰੂਰਤ ਹੈ, ਉਹ ਜ਼ਰੂਰਤ ਨੂੰ ਇਹਨਾਂ ਨੇ ਪੂਰਾ ਕੀਤਾ ਹੈ। ਔਰ ਇਹਦੇ ਵਿੱਚ ਇਹਨਾਂ ਨੇ ਨਫਾ ਨੁਕਸਾਨ ਨਹੀਂ ਦੇਖਿਆ, ਬਲਕਿ ਸੇਵਾ ਵਾਸਤੇ ਕੀਤਾ ਹੈ। ਇੰਨੀ ਇਨਵੈਸਟਮੈਂਟ ਕਰਨੀ ਔਰ ਇਹ ਲੋਕਾਂ ਵਾਸਤੇ ਇਹ ਕਹਿਣਾ ਕਿ ਇੱਥੋਂ ਦੇ ਲੋਕਾਂ ਨੂੰ ਮੈਂ ਪੜ੍ਹਾਵਾਂਗਾ, ਇੱਥੋਂ ਦੇ ਲੋਕਾਂ ਨੂੰ ਮੈਂ ਤਰੱਕੀ ਦਿਆਂਗਾ। ਜਿਸ ਤਰੀਕੇ ਜੰਡਿਆਲਾ ਦੇ ਵਿੱਚ ਡਾਕਟਰ, ਇੰਜੀਨੀਅਰ, ਆਈਪੀਐਸ ਔਰ ਬਹੁਤ ਸਾਰੇ ਲੋਕ ਇੱਥੋਂ ਨਿਕਲੇ ਹੈ, ਮੈਂ ਸਮਝਦਾ ਹੈ ਕਿ ਇਸ ਇਲਾਕੇ ਨੂੰ ਬਹੁਤ ਫਾਇਦਾ ਹੋਏਗਾ ਔਰ ਮੈਂ ਇਸ ਇਲਾਕੇ ਵੱਲੋਂ ਵੀ ਖਾਸ ਤੌਰ ਤੇ ਸਾਰੀ ਮੈਨੇਜਮੈਂਟ ਦਾ ਧੰਨਵਾਦ ਕਰਦਾ।
ਡਾਕਟਰ ਸਾਹਿਬ, ਅ, ਸਰਹੱਦੀ ਇਲਾਕਾ ਪੈਂਦਾ, ਬਹੁਤ ਸਾਰੇ ਜਿਹੜੇ ਪੇਰੈਂਟਸ ਆ ਆਪਣੇ ਬੱਚੇ ਸ਼ਹਿਰ ਨਹੀਂ ਭੇਜੇ ਜਾਂਦੇ ਜੀ, ਸ਼ਹਿਰ ਦੇ ਟ੍ਰੈਫਿਕ ਦੀ
ਮੈਂ ਸਮਝਦਾ ਕਿ ਬਈ ਜਦੋਂ ਸ਼ਹਿਰ ਖੁਦ ਹੀ ਇੱਥੇ ਆ ਗਿਆ ਹੋਵੇ, ਫਿਰ ਸ਼ਹਿਰ ਜਾਣ ਦੀ ਲੋੜ ਨਹੀਂ ਹੈ।
ਠੀਕ ਹੈ।